ਹਾਂਜੀ, ਆ ਜਾਓ ਲਾਈਵ ਦੇ ਵਿੱਚ। ਲਾਈਵ ਨੂੰ ਸ਼ੇਅਰ ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰੋ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਅੱਜ ਆਪਾਂ ਨੂੰ ਛੁੱਟੀ ਸੀਗੀ ਆਪਣੇ ਕੋਲੇ, ਆਪਣੇ ਨਹੀਂ ਬੱਚੇ ਆਏਗੇ ਤੇ ਘੰਟਾ ਵੀ ਪਏ ਸੀ। ਆਪਾਂ ਅੱਜ ਉੱਧਰ ਦੁਕਾਨ ਬੰਨੀ ਤੇ ਇੱਧਰ ਘਰ ਨੂੰ ਆ ਗਏ ਫਿਰ। ਇੱਕ ਤੁਹਾਨੂੰ ਮੈਂ ਕੱਲ੍ਹ ਦੱਸਿਆ ਹੀ ਸੀਗਾ ਹਨਾ, ਗਰਮੀ ਕਰਕੇ ਪਤਾ ਨਹੀਂ ਕਿਉਂ ਮੇਰੇ ਥੋੜ੍ਹੀ ਜਿਹੀ ਇੰਨੀ ਥਾਈਂ ਜ਼ਿਆਦਾ ਪੇਨ ਹੋ ਰਹੀ ਸੀ ਸਿਰ 'ਚ ਦੋਨੀ ਪਾਸੇ, ਤੇ ਫਿਰ ਅੱਜ ਮੈਂ ਰੈਸਟ ਹੀ ਕਰਦੀ ਹਾਂ, ਕੁਛ ਨਹੀਂ ਕੀਤਾ ਅੱਜ। ਹਾਂਜੀ, ਆ ਜਾਓ ਲਾਈਵ ਦੇ ਵਿੱਚ, ਜਲਦੀ ਜਲਦੀ ਆ ਜਾਓ। ਦਸ ਵੀਹ ਮਿੰਟ ਲਾਈਵ ਚਲਾਵਾਂਗੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਆ ਜਾਓ। ਹੋਰ ਸ਼ੇਅਰ ਕਰ ਦਿਓ ਜੀ ਲਾਈਵ ਨੂੰ ਚਲਦੇ ਚਲਦੇ ਨੂੰ। ਤੁਹਾਡੇ ਨਾਲ ਕੁਛ ਜ਼ਰੂਰੀ ਗੱਲਾਂ ਬਾਤਾਂ ਕਰਦੇ ਹਾਂ ਜੀ ਅੱਜ ਆਪਾਂ, ਤਾਂ ਲਾਈਵ ਦੇ ਵਿੱਚ ਆਏ ਹਾਂ। ਆ ਜਾਓ ਜੀ, ਉਹ ਜੁੜ ਜਾਣ ਦਿਓ, ਫਿਰ ਤੁਹਾਨੂੰ ਨਾਲ ਸ਼ੇਅਰ ਕਰਦੇ ਹਾਂ ਗੱਲਾਂ।
ਹਾਂਜੀ, ਕਮੈਂਟ ਕਰਕੇ ਦੱਸਿਆ ਕਰੋ ਜੀ, ਤੁਸੀਂ ਕਿੱਥੋਂ ਵੀਡੀਓ ਵੇਖਦੇ ਹੋ, ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ ਜੀ। ਜੇ ਮੇਰੇ ਹੀ ਪਿੰਡ ਤੋਂ ਵੇਖ, ਮੈਨੂੰ ਜ਼ਰੂਰ ਦੱਸਿਆ ਕਰੋ ਜੀ ਕੌਣ ਵੇਖਦੇ ਹੋ। ਵਾਹਿਗੁਰੂ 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 ਵਾਹਿਗੁਰੂ। ਇੱਕ ਬਹੁਤ ਜ਼ਰੂਰੀ ਗੱਲ ਦੱਸਣੀ ਹੈ ਜੀ, ਪਲੀਜ਼ ਜਲਦੀ ਜਲਦੀ ਜੁੜ ਜਾਓ। ਆਪਣਾ ਲਾਈਵ ਆਉਣ ਦਾ ਕਾਰਨ ਇਹ ਹੈ ਜੀ, ਸੌ ਕੁ ਜਾਣਾ ਹੋ ਜਾਓ ਜੀ, ਤੁਹਾਨੂੰ ਹੋਰ ਜ਼ਰੂਰੀ ਗੱਲ ਫਿਰ ਆਪਾਂ ਦੱਸਦੇ ਹਾਂ। ਹਾਂਜੀ, ਆ ਜਾਓ ਜਲਦੀ ਜਲਦੀ, ਟਾਈਮ ਹੋ ਰਿਹਾ ਅਤੇ ਫਿਰ ਆਪਾਂ ਤੁਹਾਨੂੰ ਜ਼ਰੂਰੀ ਗੱਲ ਵੀ ਦੱਸਣੀ ਹੈ ਜੀ, ਜਿਹੜੇ ਕਾਰਨ ਆਪਣਾ ਲਾਈਵ ਆਉਣ ਦਾ। ਅਤੇ ਤੁਸੀਂ ਜਲਦੀ ਜਲਦੀ ਲਾਈਵ ਦੇ ਵਿੱਚ ਜੁੜ ਜਾਓ, ਫਿਰ ਤੁਹਾਡੇ ਨਾਲ ਆਪਾਂ ਗੱਲ ਸ਼ੇਅਰ ਕਰਦੇ ਹਾਂ।
ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਤੁਹਾਨੂੰ ਬਹੁਤ ਜ਼ਰੂਰੀ ਗੱਲ ਦੱਸਣੀ ਹੈ ਜੀ। ਪਲੀਜ਼ ਜਲਦੀ ਜਲਦੀ ਆ ਜਾਓ ਸਾਰੇ, ਫੇਰ ਹੀ ਦੱਸਣ ਦਾ ਫਾਇਦਾ ਜੀ, ਜੇ ਮੇਰੇ ਭੈਣ ਭਰਾ ਸਾਰੇ ਲਾਈਵ ਦੇ ਵਿੱਚ ਸਮ ਜੁੜ ਲੈਣ, ਗੱਲ ਨੂੰ ਸਮਝ ਲੈਣ। ਤੇ ਜੇ ਤੁਸੀਂ ਨਹੀਂ ਆਉਣਾ ਤਾਂ ਫਿਰ ਆਪਾਂ ਤੁਹਾਡੇ ਨਾਲ ਗੱਲ ਨਹੀਂ ਸ਼ੇਅਰ ਕਰਦੇ ਜੀ, ਉਹ ਤੁਹਾਡੀ ਮਰਜ਼ੀ ਆ। ਜੇ ਤੁਸੀਂ ਸੁਣਨੀ ਚਾਹੁੰਦੇ ਹੋ ਕੋਈ ਸਾਡੀ ਵਿਚਾਰ ਤਾਂ ਜ਼ਰੂਰ ਆ ਜਾਓ ਜੀ ਲਾਈਵ ਦੇ ਵਿੱਚ, ਜਲਦੀ ਜਲਦੀ ਆ ਜਾਓ, ਕਿਉਂਕਿ ਜੀ ਬਹੁਤ ਜ਼ਰੂਰੀ ਗੱਲ ਹੈ ਜੋ ਮੈਂ ਆਪਦੇ ਭੈਣ ਭਰਾਵਾਂ ਨਾਲ ਸ਼ੇਅਰ ਕਰਨੀ ਆ। ਹਾਂਜੀ ਹਾਂਜੀ, ਕਿੱਥੋਂ ਵੇਖਦੇ ਹੋ ਜੀ ਤੁਸੀਂ? ਗਰਮੀ ਬਹੁਤ ਹੋ ਗਈ ਹੈ ਜੀ, ਚਾਰ ਚੁਫੇਰੇ ਮੀਂਹ ਪੈ ਰਿਹਾ, ਸਾਡੇ ਤਾਂ ਕਿਤੇ ਵੀ ਮੀਂਹ ਨਹੀਂ ਆਇਆ, ਭੋਰਾ ਹੀ ਨਹੀਂ ਆ ਰਿਹਾ ਮੀਂਹ, ਪਤਾ ਨਹੀਂ ਸਾਡੇ ਪਿੰਡ ਮੀਂਹ ਕਿਉਂ ਨਹੀਂ ਪੈ ਰਿਹਾ। ਆਪ ਤਾਂ ਚਲੋ ਘਰੇ ਟਾਈਮ ਪਾਸ ਹੋ ਜਾਂਦਾ ਜੀ, ਬੱਚਿਆਂ ਦਾ ਬਹੁਤ ਔਖਾ ਹੋ ਰਿਹਾ, ਮੇਰਾ ਤਾਂ ਦਿਲ ਘਬਰਾਈ ਜਾਂਦਾ, ਬੱਚੇ ਸਕੂਲ ਗਏ ਹੋਏ ਆ। ਸਕੂਲਾਂ 'ਚ ਵੀ ਏ ਸੀ ਹੋਣੇ ਚਾਹੀਦੇ ਆ। ਖੈਰ ਸਾਡੇ ਬੱਚੇ ਦੇ ਸਕੂਲ ਦਾ ਤਾਂ ਮੈਸੇਜ ਆ ਗਿਆ ਜੀ, ਕੱਲ੍ਹ ਨੂੰ ਪੀ ਟੀ ਐਮ ਹੈ, ਵੇਖੋ ਹੋ ਸਕਦਾ ਕੋਈ ਏ ਸੀ ਵਗੈਰਾ ਦਾ ਹੀ ਹੋਵੇ ਸਿਸਟਮ। ਅਤੇ ਆਪਾਂ ਤਾਂ ਅੱਗੇ ਵੀ ਜੀ ਇਹਨਾਂ ਦੇ ਸਕੂਲ 'ਚ ਹੋਇਆ ਸੀਗਾ ਪ੍ਰੋਗਰਾਮ, ਕਹਿੰਦੇ ਸੀ ਏਸੀਆਂ ਬਾਰੇ, ਅਤੇ ਤੀਹ ਪਰਸੈਂਟ ਲੋਕਾਂ ਨੇ ਹਾਮੀ ਭਰੀ ਸੀਗੀ, ਸੱਤਰ ਪਰਸੈਂਟ ਲੋਕਾਂ ਨੇ ਹਾਮੀ ਨਹੀਂ ਭਰੀ ਵੀ ਨਹੀਂ ਲੱਗਣੇ ਚਾਹੀਦੇ। ਅਤੇ ਮੈਂ ਤਾਂ ਕਹਿਣੀ ਜੀ ਲੱਗਣੇ ਚਾਹੀਦੇ ਆ, ਜਦੋਂ ਬੱਚੇ ਘਰੇ ਨਹੀਂ ਏ ਸੀ ਤੋਂ ਬਿਨਾਂ ਰਹਿੰਦੇ, ਸਕੂਲ 'ਚ ਕਿਵੇਂ ਰਹਿ ਲੈਣਗੇ? ਬਹੁਤ ਗਰਮੀ ਹੈ ਜੀ, ਬਹੁਤ ਔਖਾ ਹੋ ਜਾਂਦਾ ਬੱਚਿਆਂ ਦਾ। ਘਰੇ ਤਾਂ ਕੰਮ ਧੰਦੇ 'ਚ ਨਹੀਂ ਪਤਾ ਲੱਗਦਾ, ਟਾਈਮ ਲੰਘ ਜਾਂਦਾ, ਅਤੇ ਪਰ ਸਕੂਲ ਵਿੱਚ ਬੱਚੇ ਸ਼ਾਮ ਨੂੰ ਐਂ ਬਹੁਤ ਹੰਭ ਕੇ ਆ ਕੇ ਡਿੱਗਦੇ। ਪਲੀਜ਼ ਜਲਦੀ ਜਲਦੀ ਸ਼ੇਅਰ ਕਰੋ ਜੀ ਵੀਡੀਓ ਨੂੰ ਚੱਲਦੀ ਨੂੰ। ਇੱਕ ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ ਜੀ। ਮੈਂ ਦਸ ਮਿੰਟ ਚਲਾਉਣਾ ਲਾਈਵ, ਸੱਤ ਮਿੰਟ ਹੋ ਗਏ ਆ ਜੀ, ਦੋ ਤਿੰਨ ਮਿੰਟ ਹੀ ਰਹਿ ਗਏ ਆ। ਪਲੀਜ਼ ਜਲਦੀ ਜੁੜ ਜਾਓ, ਫਿਰ ਮੈਂ ਤੁਹਾਨੂੰ ਗੱਲ ਦੱਸ ਦਿਆਂ। ਜੇ ਫਿਰ ਤੁਸੀਂ ਨਹੀਂ ਗੱਲ 'ਚ ਇੰਟਰਸਟਿਡ ਹੈਗੇ ਆ, ਆਪਾਂ YouTube ਬਾਰੇ ਤੁਹਾਡੇ ਨਾਲ ਗੱਲ ਕਰਨੀ ਸੀ ਸਾਰੇ ਭੈਣ ਭਰਾਵਾਂ ਨਾਲ। ਅਤੇ ਨਹੀਂ ਕਿਸੇ ਨੂੰ ਇੰਟਰਸਟ ਹੈਗਾ ਤਾਂ ਚਲੋ ਜੀ ਕੋਈ ਗੱਲ ਨਹੀਂ, ਨਾ ਆਓ ਲਾਈਵ ਦੇ ਵਿੱਚ, ਕੋਈ ਚੱਕਰ ਨਹੀਂ, ਆਪਾਂ ਕੋਈ ਫਿਰ ਬਲੌਗ ਬਣਾ ਕੇ ਪਾ ਦਿਆਂਗੇ। ਪਰ ਜੋ ਲਾਈਵ ਦੇ ਵਿੱਚ ਗੱਲ ਕੀਤੀ ਜਾਂਦੀ ਹੈ ਉਹ ਵਧੀਆ ਲੱਗਦਾ ਹੈਗਾ ਸਾਰਿਆਂ ਨੂੰ, ਨਾਲੇ ਵੀ ਭੈਣ ਭਰਾ ਵਧੀਆ ਖੁੱਲ੍ਹ ਕੇ ਗੱਲਬਾਤ ਕਰ ਸਕਦੇ ਆ। ਵੀਡੀਓ ਦੇ ਵਿੱਚ ਤਾਂ ਕੋਈ ਸਵਾਲ ਦਾ ਜਵਾਬ ਕਿੱਦਾਂ ਕੁਛ ਇੱਦਾਂ ਨਹੀਂ ਆਪਾਂ ਨੂੰ ਸਹੀ ਦੱਸਿਆ ਨਹੀਂ ਜਾਂਦਾ ਹੈਗਾ। ਤਾਂ ਗਿਆਰਾਂ ਵੱਜ ਗਏ, ਹੁਣ ਤੱਕ ਤਾਂ ਮੇਰੀਆਂ ਭੈਣਾਂ ਹੀ ਵਿਹਲੀਆਂ ਹੋਊਗੀਆਂ ਹੋਣਗੀਆਂ ਕੰਮ ਕਰਕੇ। ਗਿਆਰਾਂ ਦੇ ਵੀ ਸਾਢੇ ਗਿਆਰਾਂ ਹੋ ਗਏ ਆ ਜੀ, ਹੁਣ ਤਾਂ ਕਾਫੀ ਟਾਈਮ ਹੋ ਗਿਆ ਗਾ, ਕਿਉਂਕਿ ਸਵੇਰੇ ਜਲਦੀ ਕੰਮ ਹੋ ਜਾਂਦੇ ਆ ਜੀ। ਹੁਣ ਤਾਂ ਗਰਮੀ ਦਾ ਕਾਰਨ ਸੰਦੇਹਾ ਹੀ ਕਰਨੇ ਪੈਂਦੇ ਆ, ਗਰਮੀ ਬਹੁਤ ਹੋ ਜਾਂਦੀ ਬਾਅਦ 'ਚ।
ਹਾਂਜੀ, ਨਹੀਂ ਤੁਸੀਂ ਆਉਣ ਵਾਲੇ ਨਹੀਂ ਹੈਗੇ ਅੱਜ, ਤੁਸੀਂ ਮੈਨੂੰ ਲੱਗਦਾ ਦਸ ਜਾਣੇ ਵੀ ਨਹੀਂ ਆਉਂਗੇ ਮੇਰੀ ਗੱਲ ਸੁਣਨ ਵਾਸਤੇ ਜੀ। ਚਲੋ ਤੁਹਾਡੀ ਮਰਜ਼ੀ ਹੈ ਜੀ, ਟਾਈਮ ਹੀ ਐਵੇਂ ਦਾ ਜੀ ਹੁਣ ਹੈ ਨਾ, ਲਾਈਵ 'ਚ ਨਹੀਂ ਆਇਆ ਜਾਂਦਾ, ਕੋਈ ਬਿਜ਼ੀ ਹੁੰਦੇ ਆ ਕੰਮ ਧੰਦੇ ਹਰ ਇੱਕ ਦੇ ਬਹੁਤ ਜ਼ਰੂਰੀ ਹੈ ਜੀ। ਕੱਲ੍ਹ ਸਾਡੀ ਗੱਲ ਤਾਂ ਜੀ ਬਸ ਇੰਨੀ ਕੁ ਹੈਗੀ ਆ ਹੈ ਨਾ, ਜੋ ਵੀ ਮੇਰੇ ਭੈਣ ਭਰਾ ਮੇਰੇ ਚੈਨਲ 'ਤੇ ਵੀਡੀਓ ਦੇਖਦੇ ਆ ਹੈ ਨਾ, ਅਤੇ ਜੋ ਵੀ ਮੇਰੀਆਂ ਭੈਣਾਂ ਵੀ ਸਿਲਾਈ ਵਾਲੀਆਂ ਵੀਡੀਓ ਵੇਖਣਾ ਚਾਹੁੰਦੀਆਂ ਅਤੇ ਵੀ ਮੈਨੂੰ ਪਰਸਨਲੀ ਚੈਨਲ ਨੂੰ ਸਬਸਕ੍ਰਾਈਬ ਕਰਨ ਅਤੇ ਮੇਰੇ ਨਾਲ ਗੱਲ ਕਰ ਲੈਣ। ਆਪਾਂ ਉਹਨਾਂ ਨੂੰ ਰੋਜ਼ ਸਿਲਾਈ ਦੀਆਂ ਵੀਡੀਓ ਵੀ ਪਾ ਦਿਆ ਕਰਾਂਗੇ। ਅਤੇ ਸੋਮਵਾਰ ਤੋਂ ਆਪਣੀਆਂ ਵੀਡੀਓ ਆਉਣ ਲੱਗ ਜਾਣਗੀਆਂ ਜੀ ਸੂਟ ਹੈਂਡਮੇਡ ਵਰਕ ਦੀਆਂ। ਅਤੇ ਵੀ ਨਾਲ ਦੀ ਨਾਲ ਆਪਾਂ ਜਿਹੜੇ ਹੱਥਾਂ ਨਾਲ ਸੂਟ ਤਿਆਰ ਕਰਦੇ ਆ, ਵਰਕ ਕਰਦੇ ਆ, ਜਿਵੇਂ ਕੁੰਡੀ, ਆਰੀ, ਐਵੇਂ ਦੇ ਵਰਕ ਵਾਲੇ ਸੂਟਾਂ ਦੀ ਆਪਾਂ ਵੀ ਡੇਲੀ ਇੱਕ ਬਲੋਗ ਦਿਆ ਕਰਾਂਗੇ। ਅਤੇ ਵੀ ਜਿਨ੍ਹਾਂ ਨੇ ਵੀ ਕੰਮ ਸਿੱਖਣਾ ਚੈਨਲ 'ਤੇ ਨਾਲ ਤੁਸੀਂ WhatsApp number ਕਰਕੇ ਬਣਾਵਾਂਗੇ ਜੀ ਆਪਾਂ ਗਰੁੱਪ ਦੇ ਤੁਸੀਂ ਵਿੱਚ ਜੁੜ ਸਕਦੇ ਹੋ। WhatsApp number ਸਾਰੇ ਮੇਰੇ ਜਿਹੜਾ YouTube ਤੋਂ ਨੰਬਰ ਲੈ ਕੇ ਤੁਸੀਂ ਗਰੁੱਪ ਦੇ ਵਿੱਚ ਐਡ ਹੋ ਸਕਦੇ ਹੋ, ਤਾਂ ਜੋ ਤੁਹਾਨੂੰ ਕੰਮ ਆ ਜਿਹੜਾ ਤੁਸੀਂ ਪਰਸਨਲੀ ਸਿੱਖ ਸਕੋ। ਅਤੇ ਜੇ ਕੋਈ ਮੇਰੀ ਭੈਣ ਸਾਡੇ ਇੱਧਰ ਨੇੜੇ ਹੈਗੇ ਆ, ਜਿਵੇਂ ਕਿ ਅਬਲੂ ਮਹਿਮੇ ਦੇ ਵਿੱਚ ਹੈ ਨਾ, ਤਾਂ ਕੋਈ ਕੋਲੇ ਆ ਕੇ ਸਿੱਖਣਾ ਚਾਹਵੇ ਤਾਂ ਕੋਲੇ ਆ ਕੇ ਵੀ ਸਿੱਖ ਸਕਦਾ, ਐਵੇਂ ਦੀ ਕੋਈ ਗੱਲ ਨਹੀਂ ਹੈਗੀ ਆ। ਆਪਣਾ ਫੋਨ 'ਤੇ ਤੁਸੀਂ ਗੱਲ ਕਰਕੇ ਆਪਣੇ ਨਾਲ ਆਪਣਾ ਐਡਰੈਸ ਲੈ ਸਕਦੇ ਹੋ। ਅਤੇ ਆਪਣਾ ਸਵੇਰੇ ਦਸ ਤੋਂ ਇੱਕ ਵਜੇ ਤੱਕ ਦਾ ਸਮਾਂ ਰਹੂਗਾ। ਅਤੇ ਜੇ ਕਿਸੇ ਮੇਰੀ ਭੈਣ ਨੂੰ ਕੋਲੇ ਆ ਕੇ ਸਿੱਖਣਾ ਤਾਂ ਉਹ ਹੋਰ ਹੀ ਬਹੁਤ ਵਧੀਆ ਗੱਲ ਹੈ। ਅਤੇ ਜੇ ਕਿਸੇ ਨੇ ਡੇਲੀ ਗਰੁੱਪ ਦੇ ਵਿੱਚ ਵੀਡੀਓ ਦੇਖ ਕੇ, ਆਪਾਂ WhatsApp group ਵੀ ਬਣਾਵਾਂਗੇ, ਬਾਕੀ ਆਪਣੇ ਚੈਨਲ ਦੇ ਉੱਤੇ ਵੀ ਡੇਲੀ ਵੀਡੀਓ ਆਊਗੀ ਹੈ ਨਾ। ਅਤੇ ਤੁਸੀਂ ਜਿਵੇਂ ਸਿੱਖਣਾ ਚਾਹੋ ਸਿੱਖ ਸਕਦੇ ਹੋ ਹੈ ਨਾ। ਅਤੇ ਆਪਣਾ ਐਡਰੈਸ ਵਗੈਰਾ ਸਾਰਾ ਕੁਛ ਆਪਾਂ ਤੁਹਾਨੂੰ WhatsApp group ਦੇ ਵਿੱਚ ਸ਼ੇਅਰ ਕਰ ਦਿਆਂਗੇ। ਅਤੇ ਜਿਵੇਂ ਵੀ ਤੁਹਾਨੂੰ ਠੀਕ ਲੱਗੂਗਾ ਆਪਾਂ ਤੁਹਾਡੇ ਨਾਲ ਉੱਦਾਂ ਹੀ ਕੰਪਰੋਮਾਈਜ਼ ਕਰਾਂਗੇ। ਅਤੇ ਤਾਂਹੀਓ ਜੀ ਆਪਾਂ ਲਾਈਵ ਆਏ ਸੀਗੇ, ਲਾਈਵ ਆਉਣ ਦਾ ਆਪਣਾ ਇਹੀ ਕਾਰਨ ਸੀਗਾ। ਅਤੇ ਵੀ ਜੇ ਕਿਸੇ ਭੈਣ ਨੂੰ ਕੋਈ ਐਵੇਂ ਦੇ ਕੰਮ ਸਿੱਖਣਾ ਹੈ ਨਾ, ਹੈ ਸੂਟ ਘਰੇ ਤਿਆਰ ਕਰਨੇ ਜਾਂ ਸਿਲਾਈ ਕਿਸੇ ਵੀ ਤਰ੍ਹਾਂ ਦੀ ਹੈ ਨਾ, ਅਤੇ ਆਪਾਂ ਸਰਟੀਫਿਕੇਟ ਅਗਲੇ ਨੂੰ ਬਣਾ ਕੇ ਦੇਵਾਂਗੇ। ਐਵੇਂ ਦਾ ਨਹੀਂ ਹੈਗਾ ਵੀ ਆਪਾਂ ਕੰਮ ਸਿਖਾਵਾਂਗੇ ਅਤੇ ਸਰਟੀਫਿਕੇਟ ਨਹੀਂ ਦੇਵਾਂਗੇ, ਸਰਟੀਫਿਕੇਟ ਬਣਾ ਕੇ ਦੇਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਸ਼ੇਅਰ ਕਰ ਦਿਓ।
ਤੇ ਜੇ ਕੋਈ ਤੁਸੀਂ ਨੌਲੇਜ ਹੋਰ ਲੈਣੀ ਆ ਤੇ ਆਪਾਂ WhatsApp number ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ ਤੇ ਤੁਸੀਂ ਉੱਥੋਂ ਪਤਾ ਕਰ ਸਕਦੇ ਹੋ। ਤੇ ਆਪਣਾ ਐਡਰੈਸ ਤਾਂ ਤੁਹਾਨੂੰ ਪਤਾ ਹੀ ਹੈਗਾ ਨਾ ਜੀ, ਆਪਣਾ ਜ਼ਿਲ੍ਹਾ ਬਠਿੰਡਾ ਤੇ ਆਪਾਂ ਮਹਿਮੇ ਤੋਂ ਆਂਗੇ, ਅਬਲੂ ਮਹਿਮੇ ਦੇ ਪਿੰਡ ਆ ਵਿੱਚ ਆਪਣੇ ਅਬਲੂ ਮਹਿਮਾ ਬਠਿੰਡੇ ਜ਼ਿਲ੍ਹੇ ਦੇ ਪਿੰਡ ਆ, ਆਪਾਂ ਮਹਿਮੇ 'ਚ ਆ ਜਾਂਦੇ ਹਾਂ ਜੀ। ਤੇ ਤੁਸੀਂ ਜ਼ਰੂਰ ਟਰਾਈ ਕਰਿਓ ਜੇ ਕਿਸੇ ਨੂੰ ਕੰਮ ਸਿੱਖਣਾ ਹੋਇਆ ਤਾਂ ਸਿਲਾਈ ਕਢਾਈ ਦਾ, ਜਿਹੜਾ ਹੈਂਡਮੇਡ ਕੋਰਸ ਆ ਜੀ ਆਪਾਂ ਕਰਵਾਵਾਂਗੇ, ਹੱਥਾਂ ਵਾਲਾ ਕੰਮ, ਹੱਥਾਂ ਨਾਲ ਸੂਟ ਤਿਆਰ ਕਰਨੇ, ਸਿਲਾਈ ਤੇ ਸੂਟ ਤੇ ਹੱਥਾਂ ਨਾਲ ਵਰਕ ਕਰਨਾ, ਲੈਸ ਵਗੈਰਾ ਲਾ ਕੇ ਸੂਟ ਤਿਆਰ ਕਰਨੇ, ਚੁੰਨੀਆਂ ਦੀ ਡੈਕੋਰੇਸ਼ਨ ਵਗੈਰਾ ਕਰਨੀ। ਬਾਕੀ ਜੋ ਵੀ ਸੂਟਾਂ ਲਈ ਮਟੀਰੀਅਲ ਹੁੰਦਾ ਉਵੇਂ ਦਾ ਵੀ ਆਪਾਂ ਜੇ ਕੋਈ ਭੈਣ ਲੈਣਾ ਚਾਹਵੇ ਤਾਂ ਲੈ ਸਕਦੀ ਆਪਣੇ ਕੋਲੋਂ। ਤੇ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਜੋ ਸਾਰੀਆਂ ਭੈਣਾਂ ਤੱਕ ਮੇਰੀ ਇਹ ਸਾਰੀ ਵੀਡੀਓ ਸਮਝ ਸਕਣ, ਜਾ ਸਕੇ ਤੇ ਪਤਾ ਲੱਗ ਸਕੇ। ਠੀਕ ਹੈ ਨਾ ਜੀ। ਤੇ ਆਪਾਂ WhatsApp number ਮੇਰਾ ਅਕਸਰ ਚੈਨਲ ਦੇ ਉੱਤੇ ਚੱਲਦਾ, ਨਹੀਂ ਆਪਾਂ ਦੁਬਾਰਾ ਮੈਂਸ਼ਨ ਕਰ ਦਿੰਦੇ ਹਾਂ, ਤੁਸੀਂ ਪਤਾ ਕਰ ਸਕਦੇ ਹੋ। ਗਰੁੱਪ ਬਣਾਵਾਂਗੇ ਜੀ, ਗਰੁੱਪ ਦੇ ਵਿੱਚ ਵੀ ਆਪਾਂ ਵੀਡੀਓ ਪਾ ਦਿਆ ਕਰਾਂਗੇ WhatsApp 'ਤੇ ਵੀ ਤੇ ਆਪਣੇ ਚੈਨਲ 'ਤੇ ਵੀ ਰੋਜ਼ ਵੀਡੀਓ ਆਇਆ ਕਰੂਗੀ। ਜਿੱਦਾਂ ਵੀ ਕਿਸੇ ਭੈਣ ਜੀ ਨੂੰ ਹੋਵੇ ਗੱਲਬਾਤ ਕਰਨੀ, ਤੁਸੀਂ ਕਰ ਸਕਦੇ ਹੋ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਉਹ ਸਾਰੀਆਂ ਭੈਣਾਂ ਕੋਲੇ ਜਾ ਸਕੇ। ਤੇ ਆਪਣਾ ਲਾਈਵ ਆਉਣ ਦਾ ਕਾਰਨ ਵੀ ਇਹੀ ਸੀ, ਆਪਾਂ ਤੁਹਾਡੇ ਨਾਲ ਇਹੀ ਗੱਲਬਾਤ ਸ਼ੇਅਰ ਕਰਨੀ ਸੀ। ਹੋਰ ਕੋਈ ਨੌਲੇਜ ਲੈਣੀ ਹੋਈ ਤਾਂ ਜੀ ਕੋਈ ਗੱਲ ਨਹੀਂ, ਤੁਸੀਂ ਆਪਣੇ ਨਾਲ ਗੱਲ ਕਰ ਸਕਦੇ ਹੋ ਚੈਨਲ ਤੋਂ ਨੰਬਰ ਚੱਕ ਕੇ। ਤੇ ਚਲੋ ਫਿਰ ਆਪਾਂ ਕਰਦੇ ਹਾਂ ਲਾਈਵ ਬੰਦ। ਤੇ ਜੋ ਵੀ ਲਾਈਵ ਦੇ ਵਿੱਚ ਆਏ ਸਾਰਿਆਂ ਦਾ ਧੰਨਵਾਦ ਜੀ, ਜੋ ਨਹੀਂ ਆਏ ਉਹਨਾਂ ਦਾ ਧੰਨਵਾਦ ਵੀ ਜੀ। ਤੇ ਬਾਕੀ ਦੀ ਹੈ ਨਾ ਗਰਮੀ ਹੈ, ਭੈਣਾਂ ਨੂੰ ਕੰਮ ਦੇ ਵਿੱਚ ਵੀ ਥੋੜ੍ਹਾ ਲੇਟ ਹੋ ਜਾਂਦਾ, ਫਿਰ ਇੱਦਾਂ ਵੀ ਚਲੋ ਚੱਲ ਜਾਂਦਾ ਜੀ, ਕੋਈ ਗੱਲ ਨਹੀਂ। ਬਾਕੀ ਬਹੁਤ ਵਧੀਆ ਜੀ ਹੈ ਨਾ, ਸਾਰੇ ਆਪਾਂ ਠੀਕ ਠਾਕ ਹਾਂ, ਵਾਹਿਗੁਰੂ ਦੀ ਕਿਰਪਾ। ਹਾਂਜੀ ਹੈਲੋ। ਤੇ ਬਸ ਜੀ ਆਪਾਂ ਲਾਈਵ ਬੰਦ ਕਰਦੇ ਹਾਂ ਤੇ ਤੁਸੀਂ ਆਪਣੇ WhatsApp 'ਤੇ ਗੱਲ ਕਰ ਲਿਓ ਆਪਣੇ ਨਾਲ ਜਦੋਂ ਵੀ ਉਹ ਤੁਹਾਨੂੰ ਕੋਈ ਹੋਰ ਡਾਊਟ ਹੋਇਆ ਤਾਂ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ, ਕੋਈ ਚੱਕਰ ਨਹੀਂ ਜੀ। ਕੰਮ ਤੁਸੀਂ ਕੋਲ ਆ ਕੇ ਸਿੱਖਣਾ ਚਾਹੁੰਦੇ ਹੋ, ਜੇ ਤੁਸੀਂ ਮੋਬਾਇਲ 'ਤੇ ਵੀਡੀਓ 'ਚ ਦਾ ਡੇਲੀ ਰੂਟੀਨ ਬਣਾ ਲਓਗੇ ਤਾਂ ਤੁਹਾਡਾ ਉਵੇਂ ਵੀ ਸਿਸਟਮ ਸਹੀ ਆ ਜਾਊਗਾ, WhatsApp 'ਤੇ ਵੀ ਸਹੀ ਆ ਜਾਊਗਾ। ਬਾਕੀ ਠੀਕ ਹੈ ਜੀ ਫਿਰ ਹੈ ਨਾ।
ਚਲੋ ਠੀਕ ਹੈ ਜੀ, ਫਿਰ ਆਪਾਂ ਲਾਈਵ ਕਰਦੇ ਹਾਂ ਬੰਦ ਅਤੇ ਮਿਲਦੇ ਹਾਂ ਜੀ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਠੀਕ ਹੈ ਜੀ। ਨੰਬਰ ਆਪਣਾ ਹੈਗਾ ਜੀ ਬਾਹਠ ਬਾਹਠ ਤਿੰਨ ਸੌ ਤਰਾਨਵੇਂ ਜ਼ੀਰੋ ਛੱਤੀ ਅਠਤਾਲੀ ਜੀ। ਬਾਹਠ ਨੰਬਰ ਹੈਗਾ ਬਾਹਠ ਤਿੰਨ ਸੌ ਤਰਾਨਵੇਂ ਬਾਹਠ ਤਿੰਨ ਸੌ ਤਰਾਨਵੇਂ ਜ਼ੀਰੋ ਛੱਤੀ ਅਠਤਾਲੀ ਜੀ, ਆਪਣਾ ਇਹ ਨੰਬਰ ਹੈ। ਬਾਕੀ ਇੱਕ ਆਪਣਾ ਨੰਬਰ ਹੋਰ ਹੈਗਾ, ਉਹ ਮੇਰੇ ਕਲੀਅਰ ਯਾਦ ਨਹੀਂ ਹੈਗਾ ਅਤੇ ਉਹ ਮੈਂ ਤੁਹਾਨੂੰ ਬਾਅਦ ਵਿੱਚ ਮੈਂਸ਼ਨ ਕਰ ਦੂੰਗੀ ਵੀਡੀਓ ਦੇ ਵਿੱਚ। ਅਤੇ ਦੁਬਾਰਾ ਫੇਰ ਬੋਲ ਦਿੰਦੀ ਜੀ, ਬਾਹਠ ਤਿੰਨ ਸੌ ਤਰਾਨਵੇਂ ਜ਼ੀਰੋ ਛੱਤੀ ਅਠਤਾਲੀ ਜੀ ਆਪਣਾ ਨੰਬਰ ਹੈ ਅਤੇ ਤੁਸੀਂ ਇਹਦੇ 'ਤੇ ਜਦੋਂ ਮਰਜ਼ੀ ਗੱਲ ਕਰ ਸਕਦੇ ਹੋ ਜੀ। ਅਤੇ ਆਪਣਾ ਜ਼ਿਲ੍ਹਾ ਬਠਿੰਡਾ ਅਤੇ ਪਿੰਡ ਮਹਿਮਾ ਸਰਜਾ ਜੀ। ਤੁਸੀਂ ਜਦੋਂ ਮਰਜ਼ੀ ਆਪਣੇ ਘਰੇ ਵੀ ਆ ਕੇ ਦਸ ਤੋਂ ਇੱਕ ਵਜੇ ਤੱਕ ਕੰਮ ਸਿੱਖ ਸਕਦੇ ਹੋ ਅਤੇ ਜੇ ਔਨਲਾਈਨ ਸਿੱਖਣਾ ਚਾਹੁੰਦੇ ਤਾਂ ਔਨਲਾਈਨ ਵੀ ਸਿਖਾ ਦਿਆਂਗੇ ਜੀ। ਬਾਕੀ ਆਪਾਂ ਸਰਟੀਫਿਕੇਟ ਵਗੈਰਾ ਵਧੀਆ ਬਣਵਾ ਕੇ ਦੇਵਾਂਗੇ, ਐਵੇਂ ਦੀ ਕੋਈ ਗੱਲ ਨਹੀਂ ਹੈਗੀ ਜੀ। ਚਲੋ ਜੀ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਚਲੋ ਕਰਦੇ ਹਾਂ ਅੱਜ ਆਪਾਂ ਲਾਈਵ ਇੱਥੇ ਹੀ ਬੰਦ ਅਤੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਪਰ ਮੇਰੀ ਇੱਕ ਰਿਕੁਐਸਟ ਹੈ ਜੀ, WhatsApp 'ਤੇ ਮੈਸੇਜ ਛੱਡ ਦਿਓ ਤੁਸੀਂ ਅਤੇ ਤੁਹਾਡੇ ਮੈਸੇਜ ਦਾ ਤੁਹਾਨੂੰ ਰਿਪਲਾਈ ਮਿਲ ਜੂਗਾ। ਕਈ ਵਾਰ ਨਹੀਂ ਕਾਲ ਰਿਸੀਵ ਹੁੰਦੀ, ਗੱਲ ਨਹੀਂ ਕੀਤੀ ਜਾਂਦੀ ਹੈਗੀ ਆ, ਅਤੇ ਇਸ ਲਈ ਬਸ ਆਪਾਂ ਅੱਜ ਦਾ ਬਲੌਗ ਇੱਥੇ ਐਂਡ ਕਰਦੇ ਹਾਂ। ਕੱਲ੍ਹ ਤੁਹਾਨੂੰ ਕਿਸੇ ਨਵੇਂ ਬਲੌਗ ਨਾਲ ਮਿਲਾਂਗੇ। ਚਲੋ ਠੀਕ ਹੈ ਜੀ, ਫਿਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।